ਹੁਸ਼ਿਆਰਪੁਰ 'ਚ ਚੋਰੀ ਦੀਆਂ ਘਟਨਾਵਾਂ ਦਾ ਸਿਲਸਿਲਾ ਰੁਕਦਾ ਹੋਇਆ ਨਜ਼ਰ ਨਹੀਂ ਆ ਰਿਹਾ ਹੈ ਤੇ police ਦੇ ਹੱਥ ਵੀ ਅਜੇ ਤੱਕ ਖਾਲੀ ਹੀ ਨਜ਼ਰ ਆ ਰਹੇ ਨੇ। ਲਗਾਤਾਰ ਚੋਰੀ ਅਤੇ ਲੁੱਟ ਦੀਆਂ ਘਟਨਾਵਾਂ 'ਚ ਹੋ ਰਹੇ ਇਜ਼ਾਫੇ ਕਾਰਨ ਲੋਕਾਂ 'ਚ ਵੀ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਾਜ਼ਾ ਮਾਮਲਾ ਇੱਕ ਵਾਰ ਮੁੜ ਹੁਸ਼ਿਆਰਪੁਰ ਸ਼ਹਿਰ ਤੋਂ ਹੀ ਸਾਹਮਣੇ ਆਇਆ ਹੈ, ਜਿੱਥੇ ਕਿ ਚੋਰਾਂ ਵੱਲੋਂ ਮੁਹੱਲਾ ਬਸੀ ਖਵਾਜੂ 'ਚ ਸਥਿਤ ਜੈ ਸ਼੍ਰੀ ਦੁਰਗਾ ਮਾਤਾ ਮੰਦਿਰ ਨੂੰ ਨਿਸ਼ਾਨਾ ਬਣਾਉਂਦਿਆਂ ਹੋਇਆਂ ਮੰਦਿਰ 'ਚ ਤੋੜ ਭੰਨ ਕਰਕੇ ਗਹਿਣੇ ਅਤੇ ਪੈਸੇ ਚੋਰੀ ਕਰ ਲਏ ਗਏ। ਘਟਨਾ ਤੋਂ ਬਾਅਦ ਥਾਣਾ ਮਾਡਲ ਟਾਊਨ police ਵੀ ਮੌਕੇ ਦਾ ਜਾਇਜ਼ਾ ਲੈਣ ਪਹੁੰਚੀ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਦਿੰਦਿਆਂ ਮੰਦਿਰ ਦੇ ਪੁਜਾਰੀ ਨੇ ਦੱਸਿਆ ਕਿ ਉਹ ਸਵੇਰੇ ਛੇ ਵਜੇ ਇਹ ਮੰਦਿਰ ਆਏ ਤਾਂ ਮੰਦਿਰ ਦੇ ਮੁੱਖ ਗੇਟ ਨੂੰ ਤਾਂ ਜਿੰਦਾ ਲੱਗਿਆ ਹੋਇਆ ਸੀ ਤੇ ਜਦੋਂ ਅੰਦਰ ਆ ਕੇ ਵੇਖਿਆ ਤਾਂ ਮੰਦਿਰ 'ਚ ਚੋਰਾਂ ਵੱਲੋਂ ਤੋੜ ਭੰਨ ਕਰਕੇ ਗੱਲੇ 'ਚ ਪਏ ਪੈਸੇ ਚੋਰੀ ਕੀਤੇ ਹੋਏ ਸੀ। ਉਹਨਾਂ ਦੱਸਿਆ ਕਿ ਚੋਰ ਮੰਦਿਰ 'ਚੋਂ ਕਰੀਬ ਦੋ ਕਿਲੋ ਚਾਂਦੀ ਦੇ ਗਹਿਣੇ ਵੀ ਚੋਰੀ ਕਰਕੇ ਲੈ ਗਏ ਤੇ ਸ਼ਿਵਲਿੰਗ ਤੇ ਲੱਗਿਆ ਨਾਗ ਵੀ ਤੋੜ ਗਏ। ਉਹਨਾਂ ਦੱਸਿਆ ਕਿ ਚੋਰੀ ਨਾਲ ਇਹ ਮੰਦਿਰ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਇਸ ਮੌਕੇ ਪਹੁੰਚੀਆਂ ਸੰਗਤਾਂ ਵੱਲੋਂ police ਪ੍ਰਸ਼ਾਸਨ ਤੋਂ ਜਲਦ ਤੋਂ ਜਲਦ ਚੋਰਾਂ ਨੂੰ ਕਾਬੂ ਕਰਨ ਦੀ ਮੰਗ ਕੀਤੀ ਗਈ ਹੈ। ਦੂਜੇ ਪਾਸੇ ਜਾਇਜ਼ਾ ਲੈਣ ਪਹੁੰਚੇ police ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ। ਜ਼ਿਕਰਯੋਗ ਹੈ ਕਿ ਮੰਦਰ ਦੇ cctv ਕੈਮਰੇ ਖਰਾਬ ਹੋਣ ਕਾਰਨ ਕੋਈ ਵੀ ਵੀਡੀਓ ਸਾਹਮਣੇ ਨਹੀਂ ਆ ਸਕੀ, ਪਰੰਤੂ ਆਲੇ ਦੁਆਲੇ ਲੱਗੇ cctv ਕੈਮਰਿਆਂ 'ਚ ਦੋ ਸ਼ੱਕੀ ਨਜ਼ਰ ਆ ਰਹੇ ਨੇ, ਜਿਨ੍ਹਾਂ ਤੇ ਚੋਰੀ ਦਾ ਸ਼ੱਕ ਪ੍ਰਗਟਾਇਆ ਜਾ ਰਿਹਾ ਹੈ। HoshiarpurNews ਦੇ ਨਾਲ chetan kashyap ਦੀ ਰਿਪੋਰਟ।
नाम है इस मंदिर का?
श्री दुर्गा माता मंदिर।
क्या हुआ है?
जब छह बजे मंदिर खोले तो मेन गेट लगी हुई थी, दो सेटर था, एक सेटर में जिंदा नहीं था। तो मैंने जो है ना जिंदा देख करके थोड़ा सा मेरे को डर हो गया कि कोई टोटका टोटका किया। फिर मैंने दूसरा जिंदा देखा, शिव जी का पड़ी हुई है। फिर माता मंदिर का जिंदा वहीं पर पड़ी हुई थी। तो मेरे को जो है ना थोड़ा सा, हम बगल में थे जीत ठाकुर, उनको हम संदेशा दिए तो आकर के देखे हैं तो बोलते हैं पंडित जी ये तो जिंदा गिरा हुआ। तो फिर मैंने एक सेटर खोला, फिर हनुमान जी के पास जो है ना गला पूरा पड़ा है। मेरा जो है ना खजाना खुजाना में से पैसे तो नहीं थे, लेकिन भान भून थे दो तीन सौ रुपये का, वो ले गया है। फिर माता मंदिर का जो है ना वो गला तोड़ा हुआ, राम दरबार का तो गला ही ले गया। फिर इसके बाद जो है ना बोले कि हम किस किस को बतावे, तो मेरे को घबरा गए हम। ये लोग आपस में जो है ना आप सबको बताया, मैंने किसी को नहीं बताया। फिर शिव जी का डेढ़ किलो का चांदी का परत था, ये जो है ना डेढ़ साल की लगी हुई थी, इसको जो है ना उखाड़ करके ले गया, नाग देवता को तोड़ दिया।
तो शिव जी का क्या ले गया?
ਇਹ ਦੁਰਗਾ ਮਾਤਾ ਮੰਦਿਰ ਜਿਹੜਾ ਕਿ ਬੱਸੀ ਖਵਾਜੂ ਦੇ ਵਿੱਚ ਸਥਿਤ ਹੈ, ਇਹ ਆਪਣਾ ਕਾਫੀ ਪ੍ਰਾਚੀਨ ਟਾਈਮ ਤੋਂ ਚੱਲ ਰਿਹਾ ਹੈ। ਇਹਦੇ ਵਿੱਚ ਆਪਣਾ ਇਸ ਨੂੰ ਬਣਾਏ ਨੂੰ ਆਪਣਾ ਕੋਈ ਪੰਦਰਾਂ ਵੀਹ ਸਾਲ ਹੋ ਚੱਲੇ ਨੇ ਤੇ ਇਸ ਦੇ ਵਿੱਚ ਆਪਣਾ ਪਹਿਲਾਂ ਇੱਥੇ ਕੂੜੇ ਦਾ ਡੰਪ ਹੁੰਦਾ ਸੀਗਾ ਤੇ ਆਪਣਾ ਮਹਿੰਦਰਪਾਲ ਐਮਸੀ ਹੁੰਦੇ ਸੀ ਉਦੋਂ, ਤੇ ਉਹਨਾਂ ਦੇ ਐਫਰਟਸ ਦੇ ਨਾਲ ਇੱਥੇ ਆਪਣਾ ਜੇਸੀਬੀ ਨਾਲ ਸਾਰਾ ਕੂੜਾ ਚੁਕਵਾਉਣ ਤੋਂ ਬਾਅਦ ਆਪਣਾ ਕੁਝ ਸਹਿਯੋਗੀਆਂ ਨੇ ਮਿਲ ਕੇ ਕੂੜਾ ਵੀ ਚੱਕਿਆ। ਤੇ ਅੱਜ ਕੁਝ ਸਹਿਯੋਗੀ ਇਹ ਕਹਿ ਰਹੇ ਨੇ ਕਿ ਆਪਣਾ ਅਸੀਂ ਬਾ- ਬਾਲਟੀਆਂ ਨਾਲ ਲੈ ਲੈ ਕੇ ਕੂੜਾ ਚੱਕਿਆ, ਪਰ ਐਸਾ ਨਹੀਂ ਸੀ। ਜੇਸੀਬੀ ਆਈ ਸੀ ਕਿ ਬਕਾਇਦਾ ਕਮੇਟੀ ਦੇ ਮਦਦ ਨਾਲ ਇਹ ਸਾਰਾ ਕੂੜਾ ਇੱਥੋਂ ਚੁੱਕਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਇਸ ਮੰਦਿਰ ਦਾ ਨਿਰਮਾਣ ਕਰਵਾਇਆ ਗਿਆ ਸੀ। ਇਹ ਦੁਰਗਾ ਮਾਤਾ ਮੰਦਿਰ ਦੇ ਵਿੱਚ ਸਭ ਤੋਂ ਪਹਿਲੀ ਮੂਰਤੀ ਇੱਥੇ ਦੁਰਗਾ ਮਾਤਾ ਦੀ ਸਥਾਪਿਤ ਹੋਈ ਸੀਗੀ ਤੇ ਉਸ ਤੋਂ ਬਾਅਦ ਇਸ ਮੰਦਿਰ ਨੂੰ ਇੰਨੇ ਚਰ ਕਮਲ ਲੱਗੇ ਕਿ ਆਪਣਾ ਅੱਗੇ ਦੀ ਗਾਂਹ ਦੀ ਗਾਂਹ ਇਹ ਮੰਦਰ ਮੰਦਿਰ ਵੱਧਦਾ ਹੀ ਗਿਆ।
ਤੇ ਉਸ ਤੋਂ ਬਾਅਦ ਆਪਣਾ ਅੱਜ ਸੁ- ਦੁਰਭਾਗਯਪੂਰਨ ਇੱਕ ਗੱਲ ਸੁ- ਸੁਣਨ ਨੂੰ ਮਿਲੀ ਕਿ ਮੰਦਿਰ 'ਚ ਚੋਰੀ ਹੋ ਗਈ ਹੈ। ਤੇ ਆਪਾਂ ਤਾਂ ਹੁਣ ਜਦੋਂ ਸੁਣਿਆ ਤਾਂ ਆਪਾਂ ਇੱਕਦਮ ਦੰਗ ਰਹਿ ਗਏ। ਸਾਡਾ ਘਰ ਸਾਹਮਣੇ ਆ ਤੇ ਸਾਨੂੰ ਹੁਣ ਪਤਾ ਲੱਗਿਆ ਕਿ ਇੱਥੇ ਤਾਂ ਚੋਰੀ ਹੋ ਗਈ ਹੈ। ਤੇ ਅਸੀਂ ਆਏ ਹਾਂ ਤੇ ਦੇਖਿਆ ਤੇ ਇੱਥੇ ਕਾਫੀ ਕੁਝ ਸਮਾਨ ਬਿਖਰਿਆ ਪਿਆ ਮੰਦਿਰ ਦਾ, ਸ਼ਿਵਲਿੰਗ ਦਾ ਉੱਪਰਲਾ ਛੱਤਰ ਵੀ, ਪਲੱਸ ਆਪਣਾ ਉਸ ਤੋਂ ਇਲਾਵਾ ਗੱਲੇ ਗੁੱਲੇ ਸਭ ਚੋਰੀ ਹੋਏ ਹੋਏ ਨੇ।
ਜੈ ਮਾਤਾ ਦੀ। ਦੁਰਗਾ ਮਾਤਾ ਮੰਦਿਰ ਦੇ ਵਿੱਚ ਅੱਜ ਖਵਾਜੂ ਬਸੀ ਦੇ ਵਿੱਚ ਚੋਰੀ ਹੋ ਗਈ ਆ। ਸਵੇਰੇ ਸ਼ਿਵ ਭੋਲੇ ਦੀ ਚਾਂਦੀ ਸਾਰੀ ਲਾਹ ਕੇ ਲੈ ਗਏ ਆ। ਤਿੰਨ ਗੱਲਿਆਂ ਦੇ ਵਿੱਚੋਂ ਪੈਸੇ ਕੱਢ ਕੇ ਲੈ ਗਏ, ਇੱਕ ਗੱਲਾ ਗਾਇਬ ਆ। ਕੁੱਲ ਤਿੰਨ ਗੱਲਿਆਂ ਦੇ ਪੈਸੇ ਗਾਇਬ ਹੋ ਗਏ ਨੇ। ਪਤਾ ਨਹੀਂ ਚੋਰ ਕਿੱਦਾਂ ਆ ਕੇ ਤੋੜ ਭੰਨ ਕਰਕੇ ਸਾਮਾਨ ਸਾਰਾ ਕੱਢ ਕੇ ਲੈ ਗਏ ਆ। ਅਸੀਂ ਸਵੇਰ ਤੇ ਪਰੇਸ਼ਾਨ ਆ। ਪੁਲਿਸ ਨੂੰ ਵੀ ਬੁਲਾਇਆ, ਮੀਡੀਆ ਵਾਲਿਆਂ ਨੂੰ ਵੀ ਬੁਲਾਇਆ ਵਾ, ਸਭ ਦੇਖ ਬਾਤ ਦੇਖ ਰਹੇ ਨੇ ਵੀ ਕੀ ਕਰਨਾ ਹੈਗਾ ਹੁਣ। ਅਸੀਂ ਸਾਰੇ ਬਹੁਤ ਪਰੇਸ਼ਾਨ ਆ, ਪੰਡਤ ਜੀ ਵੀ ਬਹੁਤ ਪਰੇਸ਼ਾਨ ਹੋਏ ਪਏ ਨੇ। ਉਹਨਾਂ ਨੇ ਸਾਨੂੰ ਸਾਰਿਆਂ ਨੂੰ ਸਵੇਰੇ ਬੁਲਾਇਆ, ਕਿਹਾ ਵੀ ਮੰਦਿਰ 'ਚ ਚੋਰੀ ਹੋ ਗਈ। ਜਿੱਦਾਂ ਹੀ ਪਤਾ ਲੱਗਾ, ਸਾਰੇ ਮਹੱਲੇ ਵਾਲੇ ਨੱਠੇ ਆਏ ਆਪਣਾ, ਆ ਕੇ ਮੰਦਿਰ 'ਚ ਦੇਖਿਆ ਤਾਂ ਚੋਰੀ ਹੋਈ। ਬਹੁਤ ਜ਼ਿਆਦਾ ਪਰੇਸ਼ਾਨੀ ਹੋਈ।
ਕੀ ਲੈ ਗਿਆ ਜੀ ਉਹ?
ਮੰਦਿਰ ਦੇ ਵਿੱਚੋਂ ਜੀ ਸ਼ਿਵ ਭੋਲੇ ਦੇ ਅੱਗੇ ਚਾਂਦੀ ਸੀਗੀ, ਡੇਢ ਲੱਖ ਦੀ ਚਾਂਦੀ ਲੈ ਗਏ ਆ। ਗੱਲਿਆਂ ਦੇ ਵਿੱਚ ਪੈਸੇ ਕਾਫੀ ਸਾਰੇ ਸੀਗੇ, ਮਹੀਨੇ ਦੇ ਇਕੱਠੇ ਹੋਏ ਹੋਏ, ਹਾਲੇ ਖੋਲੇ ਨਹੀਂ ਸੀਗੇ ਗੱਲੇ। ਗੱਲਿਆਂ 'ਚ ਵੀ ਕਾਫੀ ਪੈਸੇ ਹੋਣੇ, ਗਿਣੇ ਨਹੀਂ ਹੁਣ, ਕੁਝ ਨਹੀਂ ਕਿਹਾ ਜਾ ਸਕਦਾ ਕਿੰਨੇ ਕੁ ਹੋਣਗੇ। ਕਾਫੀ ਪੈਸੇ ਹੋ ਸਕਦੇ ਆ ਜੀ। ਹੁਣ ਜਨਮ ਅਸ਼ਟਮੀ ਦਾ ਪ੍ਰੋਗਰਾਮ ਹੋ ਕੇ ਹਟਿਆ, ਕਾਫੀ ਸੰਗਤ ਆਈ ਸੀ, ਪੈਸੇ ਕਾਫੀ ਹੋਣੇ ਆ।
ਭਾਜੀ, ਇੱਕ ਚੋਰੀ ਦਾ ਮਾਮਲਾ ਸਾਹਮਣੇ ਆਇਆ ਮੰਦਿਰ ਦੇ ਵਿੱਚ ਚੋਰੀ ਦਾ। ਕੀ ਮਾਮਲਾ ਹੈ? ਹਾਲੇ ਤੱਕ ਤਫਤੀਸ਼ ਕੀ ਸਾਹਮਣੇ ਆਇਆ?
ਦੇਖੋ ਜੀ, ਸਵੇਰੇ ਸਾਨੂੰ ਪਤਾ ਲੱਗਾ ਵੀ ਦੁਰਗਾ ਮਾਤਾ ਦਾ ਮੰਦਿਰ ਹੈ ਬਸੀ ਫੌਜ ਵਿਖੇ, ਉੱਥੇ ਚੋਰੀ ਹੋਈ ਆ। ਅਸੀਂ ਮੌਕੇ ਤੇ ਪਹੁੰਚੇ ਆ। ਮੌਕੇ ਤੇ ਵੇਖਿਆ, ਸਾਨੂੰ ਪ੍ਰਧਾਨ ਜੀ ਮਿਲੇ ਨੇ, ਅਮਰੀਕ ਸਿੰਘ ਜੀ ਮ- ਮੰਦਿਰ ਦੇ ਪ੍ਰਧਾਨ ਨੇ, ਤੇ ਉਹਨਾਂ ਨੇ ਦੱਸਿਆ ਵੀ ਵਿੱਚ ਚੋਰੀ ਹੋਈ ਹੈ। ਇੱਕ ਗੱਲਾ ਲੈ ਕੇ ਗਏ ਨੇ, ਇੱਕ ਚਾਂਦੀ ਦਾ ਸੀ, ਆਪਣੇ ਸ਼ਿਵਲਿੰਗ ਦੇ ਆਲੇ ਦੁਆਲੇ ਚਾਂਦੀ ਦਾ ਬਣਿਆ ਹੋਇਆ ਸੀ, ਉਹ ਵੀ ਪੁੱਟ ਕੇ ਲੈ ਗਏ ਨੇ।
ਕੋਈ cctv
ਬਾਕੀ ਮੰਦਿਰ ਦੇ cctv ਫੁਟੇਜ ਜਿਹੜੇ ਉਹ cctv ਖਰਾਬ ਨੇ ਜੀ।
ਬਾਹਰ ਕੋਈ cctv?
ਹਾਂ, ਬਾਹਰ ਦੇਖ ਰਹੇ ਆ ਜੀ, ਹਲੇ ਤਫਤੀਸ਼ ਕਰ ਰਹੇ ਆ, ਫਿਰ ਦੇਖਦੇ ਆ ਜੀ, ਜੋ ਸਾਹਮਣੇ ਆਊਗਾ ਉਹ ਬਣਦੀ ਕਾਰਵਾਈ ਕੀਤੀ ਜਾਊਗੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.